ਲੁਧਿਆਣਾ ਦੀ ਘੁਮਾਰ ਮੰਡੀ ਵਿਖੇ ਬੀਤੀ ਦੇਰ ਰਾਤ ਬਿਜਲੀ ਦਾ ਇੱਕ ਖੰਭਾ ਟੁੱਟ ਕੇ ਡਿੱਗ ਪਿਆ ਤਾਂ ਦੇਖਿਆ ਜਾ ਸਕਦਾ ਸੀ ਕਿ ਇੱਕ ਵਿਅਕਤੀ ਜਿਹੜਾ ਕਿ ਸ਼ਰਾਬ ਦੇ ਨਸ਼ੇ ਦੇ ਵਿੱਚ ਧੁੱਤ ਸੀ, ਉਸ ਦੇ ਵੱਲੋਂ ਪਹਿਲਾਂ ਇੱਕ ਖੰਭੇ ਦੇ ਵਿੱਚ ਟੱਕਰ ਮਾਰੀ ਗਈ, ਜਿਸ ਦੇ ਮਗਰੋਂ ਅੱਗੇ ਜਾ ਕੇ ਦੂਜੇ ਖੰਭੇ ਦੇ ਵਿੱਚ ਵੀ ਟੱਕਰ ਮਾਰੀ ਗਈ, ਤਾਂ ਜਿਸ ਦੇ ਮਗਰੋਂ ਇੱਕ ਬਿਜਲੀ ਦਾ ਖੰਭਾ ਜਿਹੜਾ ਟੁੱਟ ਕੇ ਡਿੱਗ ਪਿਆ। ਤਾਂ ਮੌਜੂਦਾ ਸਮੇਂ ਦੀ ਜੇਕਰ ਗੱਲ ਕੀਤੀ ਜਾਏ ਤਾਂ ਫਿਲਹਾਲ ਦੇ ਲਈ ਘੁਮਾਰ ਮੰਡੀ ਦੇ ਵਿੱਚ ਇਸ ਰਸਤੇ ਨੂੰ ਬੰਦ ਕਰ ਦਿੱਤਾ ਗਿਆ। ਅਕਸਰ ਹੀ ਦੇਖਿਆ ਜਾਂਦਾ ਕਿ ਘੁਮਾਰ ਮੰਡੀ ਦੇ ਵਿੱਚ ਵਾਹਨਾਂ ਦੀ ਲੋਕਾਂ ਦਾ ਕਾਫੀ ਜ਼ਿਆਦਾ ਆਣਾ ਜਾਣਾ ਹੁੰਦਾ ਹੈ, ਪਰ ਇਹ ਖੰਭਾ ਟੁੱਟਣ ਦੇ ਨਾਲ ਹੁਣ ਰਸਤਾ ਜਿਹੜਾ ਬੰਦ ਕਰ ਦਿੱਤਾ ਗਿਆ। ਤਾਂ ਸ਼ਰਾਬੀ ਕਾਰ ਚਾਲਕ ਨਸ਼ੇ ਦੇ ਵਿੱਚ ਧੁੱਤ ਦੇਖਿਆ ਜਾ ਸਕਦਾ ਸੀ, ਕਾਫੀ ਹਾਈ ਸਪੀਡ ਤੇ ਉਸ ਦੇ ਵੱਲੋਂ ਗੱਡੀ ਚਲਾਈ ਜਾ ਰਹੀ ਸੀ, ਖੰਭੇ ਨੂੰ ਟੱਕਰ ਮਾਰ ਦਿੱਤੀ ਗਈ, ਜਿਸ ਦੇ ਮਗਰੋਂ ਬੀਤੀ ਦੇਰ ਰਾਤ ਲੁਧਿਆਣਾ ਦੀ ਘੁਮਾਰ ਮੰਡੀ ਦੇ ਵਿੱਚ ਬੱਤੀ ਵੀ ਜਿਹੜੀ ਹੈ ਗੁੱਲ ਦੇਖੀ ਜਾ ਸਕਦੀ ਸੀ। ਬਿਜਲੀ ਵਿਭਾਗ ਦੇ ਕਰਮਚਾਰੀ ਮੌਕੇ ਦੇ ਉੱਪਰ ਪਹੁੰਚੇ, ਉਹਨਾਂ ਦੇ ਵੱਲੋਂ ਗੱਡੀ ਵੀ ਜਿਹੜੀ ਹੈ ਕਬਜ਼ੇ ਦੇ ਵਿੱਚ ਲੈ ਲਿੱਤੀ ਗਈ ਹੈ। ਤੇ ਜਿਸ ਵੇਲੇ ਇਹ ਬਿਜਲੀ ਦਾ ਖੰਭਾ ਟੁੱਟ ਕੇ ਡਿੱਗਿਆ ਤਾਂ ਉਸ ਵੇਲੇ ਧਮਾਕਾ ਵੀ ਹੋਇਆ ਤੇ ਲਾਈਟ ਜਿਹੜੀ ਹੈ ਪੂਰੇ ਏਰੀਆ ਦੇ ਵਿੱਚ ਬੰਦ ਹੋ ਗਈ। ਹਾਲਾਂਕਿ ਇਸ ਮਾਮਲੇ ਦੇ ਮਗਰੋਂ ਜਿਹੜਾ ਸ਼ਰਾਬੀ ਕਾਰ ਚਾਲਕ ਸੀ ਆਪਣੀ ਗੱਡੀ ਨੂੰ ਮੌਕੇ ਤੇ ਹੀ ਛੱਡ ਕੇ ਫਰਾਰ ਹੋ ਗਿਆ। ਆਰਤੀ ਚੌਕ ਤੋਂ ਘੁਮਾਰ ਮੰਡੀ ਤੱਕ ਦੇਖਿਆ ਜਾ ਸਕਦਾ ਕਿ ਰਸਤਾ ਜਿਹੜਾ ਹੈ ਬਲੌਕ ਹੋ ਚੁੱਕਿਆ ਹੈ। ਤਾਂ ਜਿਹੜਾ ਸ਼ਰਾਬੀ ਕਾਰ ਚਾਲਕ ਹੈ ਉਸ ਨੂੰ ਵੀ ਲੱਭਣ ਦੀ ਬਿਜਲੀ ਵਿਭਾਗ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਮੌਕੇ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਦੇਖਿਆ ਜਾ ਸਕਦਾ ਹੈ ਕਿ ਬਿਜਲੀ ਵਿਭਾਗ ਦੇ ਕਰਮੀ ਜਿਹੜੇ ਨੇ ਪਹੁੰਚ ਚੁੱਕੇ ਨੇ। ਇਸ ਦੇ ਨਾਲ ਹੀ ਮੁਰੰਮਤ ਦਾ ਕੰਮ ਵੀ ਜਿਹੜਾ ਉਹਨਾਂ ਦੇ ਵੱਲੋਂ ਇੱਥੇ ਸ਼ੁਰੂ ਕਰ ਦਿੱਤਾ ਗਿਆ ਹੈ।
ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਜੀ, ਸਪਲਾਈ ਵੀ ਬੰਦ ਰਹੀ ਆ, ਕਾਫੀ ਟਰਾਂਸਫਾਰਮ ਬੰਦ ਰਹੇ ਨੇ।
ਜੀ। ਜੀ।
ਤੇ ਹੁਣ ਸਾਡੀ ਪੂਰੀ ਕੋਸ਼ਿਸ਼ ਆ ਵੀ ਜਲਦੀ ਤੋਂ ਜਲਦੀ 2-4 ਘੰਟੇ ਦੇ ਵਿੱਚ ਕੰਮ ਅਸੀਂ ਚਲਾ ਦਾਂਗੇ, ਸਪਲਾਈ ਚਾਲੂ ਕਰ ਦਾਂਗੇ।
ਪਤਾ ਲੱਗਾ ਸਰ ਕਿੱਦਾਂ ਨੁਕਸਾਨ ਹੋਇਆ ਵਾ ਤਾਂ ਕਿਹੜਾ ਬੰਦਾ ਸੀਗਾ, ਫੜਿਆ ਫੁੜਿਆ ਗਿਆ ਜਾਂ
ਬੰਦਾ, ਗੱਡੀ ਰਿਪੋਰਟ ਹੋ ਗਈ ਹੈ ਜੀ, ਗੱਡੀ ਕਬਜ਼ੇ 'ਚ ਹੈ ਜੀ ਪੁਲਿਸ ਵਾਲਿਆਂ ਦੇ।
ਜੀ। ਜੀ। ਜੀ।
ਤੇ ਉਸ ਤੋਂ ਬਾਅਦ ਦੇਖੋ ਕੀ ਬਣਦਾ ਬਸ।
ਨੁਕਸਾਨ ਦੀ ਭਰਪਾਈ ਕਰ ਰਹੇ ਨੇ ਕਰਵਾ ਤੇ ਕਿੰਨਾ ਕੁ ਬਿਜਲੀ ਵਾਲਿਆਂ ਦਾ ਨੁਕਸਾਨ ਹੋਇਆ ਸੀ ਦਾ?
ਹਾਂਜੀ। ਬਿਜਲੀ ਵਾਲਿਆਂ ਦਾ ਤਕਰੀਬਨ ਲੱਖ ਸਵਾ ਲੱਖ ਦੇ ਕਰੀਬ ਹੋ ਗਿਆ ਜੀ।
ਤੇ ਹੁਣ ਜਿਹੜੀਆਂ ਤਾਰਾਂ ਵਗੈਰਾ ਤਾਰਾਂ ਉਹ ਸਾਰੀਆਂ ਪੈਣਗੀਆਂ ਜਾਂ ਉਹ ਇੱਕ ਤੱਕ ਰਿਪੇਅਰ ਹੋ ਗਈ?
ਹਾਂਜੀ, ਰਿਪੇਅਰ ਹੋ ਗਈ ਸਾਰਾ। ਹਾਂਜੀ।
ਮਾਰਕੀਟ ਵੀ ਜਿਵੇਂ ਨੁਕਸਾਨ ਹੈ
ਮਾਰਕੀਟ ਸਪਲਾਈ ਬੰਦ ਹੈ ਜੀ ਸਾਰੀ। ਹਾਂਜੀ।
ਪਹਿਲਾਂ ਹੀ ਨਹੀਂ ਗਾਹਕ ਹੈਗਾ, ਉੱਤੋਂ ਦੀ ਇੱਦਾਂ ਦੀ ਨੌਬਤ ਆ ਗਈ। ਤੇ ਕਿੰਨੀ ਕੁ ਜਲਦੀ ਜਿਹੜਾ ਇਹਨਾਂ ਨੂੰ ਰਿਲੀਫ ਮਿਲ
ਅਸੀਂ ਕੋਸ਼ਿਸ਼ ਕਰਾਂਗੇ ਜਲਦੀ ਤੋਂ ਜਲਦੀ ਜਿੰਨਾ ਵੀ ਹੋ ਸਕੇ।
ਅੱਜ ਦੇ ਵਿੱਚ ਹੋ ਜਾਏਗਾ?
ਹਾਂਜੀ, ਸਿਰਫ 2-3 ਘੰਟੇ ਦੇ ਵਿੱਚ। ਹਾਂਜੀ।
ਤੇ ਹੁਣ ਇੱਥੇ ਨਵਾਂ ਖੰਭਾ ਲੱਗੇਗਾ ਜਾਂ ਕਿੱਦਾਂ?
ਨਹੀਂ ਜੀ, ਉਹੀ ਮੇਨਟੇਨੈਂਸ ਕਰਾਂਗੇ।
ਉਹੀ ਮਿਲ ਜਾਏਗਾ।
ਹਾਂਜੀ।
ਸਰ, ਮੇਰੀ ਆ ਦੁਕਾਨ ਆ ਪਿੰਕ ਸਿਟੀ। ਮੈਂ ਡੇਲੀ ਜਿਵੇਂ ਦੁਕਾਨ ਖੋਲ੍ਹਣ ਆਉਂਦਾ, ਚਾਬੀ ਲੈ ਕੇ 9:30 ਵਜੇ ਆਇਆ ਤੇ ਮੈਂ ਦੇਖਿਆ ਖੰਭੇ ਸਾਰੇ ਗਿਰੇ ਹੋਏ ਆ ਤੇ ਬਿਜਲੀ ਵਾਲੇ ਇੱਕ ਦੋ ਖੜੇ ਸੀਗੇ। ਮੈਂ ਜਿਹੜਾ ਰਾਤ ਚੌਕੀਦਾਰੀ ਕਰਦਾ ਮਾਰਕੀਟ ਦਾ, ਉਹਨੂੰ ਪੁੱਛਿਆ ਗਾਰਡ ਨੂੰ ਕੀ ਹੋਇਆ, ਕਹਿੰਦਾ ਰਾਤੀ ਕੋਈ ਗੱਡੀ ਮਾਰ ਗਿਆ ਤੇ ਮੈਨੂੰ ਨਹੀਂ ਪਤਾ ਨੰਬਰ ਨੂੰਬਰ, ਉਹ ਬੜੀ ਤੇਜ਼ੀ ਨਾਲ ਭੱਜ ਗਿਆ ਗੱਡੀ।
ਫਿਰ ਮੈਂ ਆਰਤੀ ਚੌਕ ਤੇ ਪੁਲਿਸ ਵਾਲੇ ਖੜੇ ਸੀਗੇ, ਮੈਂ ਉਹਨਾਂ ਨੂੰ ਕਿਹਾ, ਸਰ, ਉੱਥੇ ਬੈਰੀਕੇਡ ਲਾ ਦਿਓ, ਤਾਰਾਂ ਤੂਰਾਂ ਗਿਰੀ ਹੋਈ ਆ।
ਜੀ।
ਪੁਲਿਸ ਵਾਲੇ ਕਹਿੰਦੇ, ਤੈਨੂੰ ਜ਼ਿਆਦਾ ਕਾਹਲੀ ਪਈ ਹੈ, ਤੂੰ ਆਪਣੀ ਐਕਟਿਵਾ ਲਾ ਦੇ। ਅਸੀਂ ਫੋਨ ਕੀਤੀ ਹੈ, ਬੈਰੀਕੇਡ ਵਾਲਿਆਂ ਨੇ ਆ ਜਾਣਗੇ।
ਨਾਲ ਮਤਲਬ ਰਾਤ ਦਾ ਮਾਮਲਾ, ਹਲੇ ਤੱਕ ਵੀ ਕੋਈ ਬੈਰੀਕੇਡ ਨਹੀਂ ਨਜ਼ਰ ਆ ਰਿਹਾ?
ਹਾਂ, 9:30, 9:30, 9:45 ਤੱਕ ਕੋਈ ਬੈਰੀਕੇਡ ਨਹੀਂ ਲੱਗੀ ਸੀ। 9 ਵਜੇ ਫਿਰ ਮੈਂ 10 ਵਜੇ ਮੈਂ ਫਿਰ 100 ਨੰਬਰ ਡਾਇਲ ਕੀਤਾ ਜੀ। ਫਿਰ ਉੱਥੋਂ ਰਿਸਪੌਂਸ ਆਈ, ਫਿਰ ਉੱਧਰੋਂ ਉਹਨਾਂ ਨੇ ਪੁਲਿਸ ਵਾਲੇ ਭੇਜੇ। ਉਹ ਖੜੋਤੇ ਨੇ, ਲੇਕਿਨ ਬਿਨਾਂ ਬੈਰੀਕੇਡ ਤੇ ਖੜੇ ਨੇ ਉਹ। ਕੋਈ ਬੈਰੀਕੇਡ ਵਗੈਰਾ ਨਹੀਂ ਲੱਗੀ ਹੈ।
ਤੇ ਹੁਣ ਕਿਸ ਤਰ੍ਹਾਂ ਦੇਖਦੇ ਹੋ, ਇੰਨਾ ਨੁਕਸਾਨ ਹੋ ਗਿਆ ਵਾ ਤੇ ਮਾਰਕੀਟ ਦਾ ਵੀ ਪਹਿਲਾਂ ਹੀ ਜਿੱਦਾਂ ਘੱਟ ਚੱਲਦੀ ਪਈ ਹੈ ਤੇ
ਫਿਰ ਸਰ, ਪਹਿਲੀ ਮਾਰਕੀਟ 'ਚ ਪਤਾ ਕੀ ਕਸਟਮਰ ਹੈ ਨਹੀਂ, ਉੱਤੋਂ ਸਵੇਰ ਦਾ ਲਾਈਟ ਨਹੀਂ ਆ ਤੇ ਇੰਨੀ ਗਰਮੀ ਹੈ, ਨਾ ਕੋਈ ਪੰਖੇ ਨਾ ਪੁੱਖੇ, ਕੁਛ ਨਹੀਂ ਚੱਲ ਰਿਹਾ ਇੱਧਰ ਤੁਸੀਂ।
ਹੁਣ ਬਿਜਲੀ ਵਾਲਿਆਂ ਨਾਲ ਗੱਲ ਕੀਤੀ ਹੈ, ਕਿੰਨੀ ਕੁ ਦਾ ਸਮਾਂ ਦੱਸ ਰਿਹਾ ਕਿ ਕਿੰਨੇ ਕੁ ਸਮੇਂ?
ਇਹ ਕਹਿੰਦੇ ਹਲੇ ਕੁਛ ਵੀ ਨਹੀਂ ਜੀ, ਸਾਨੂੰ ਸਟਾਰਟਿੰਗ ਦਾ ਪਤਾ ਹੈ ਤੇ ਦੇਖ ਲਓ ਤੁਸੀਂ, ਟਾਈਮ ਲੱਗ ਜਾਣਾ ਹੈ।
ਅੱਛਾ।
ਕਹਿੰਦੇ 4 ਵੀ ਵੱਜ ਸਕਦਾ, 2 ਵੀ ਵੱਜ ਸਕਦਾ।
ਮਤਲਬ ਅੱਜ ਅੱਜ ਦਾ ਦਿੱਤਾ ਕਿ ਹਾਂ ਵੀ ਅੱਜ ਅੱਜ ਦੇ ਚੱਲਦੇ।
ਅੱਜ ਦੀ ਦਿਹਾੜੀ ਸਾਰੀ ਖਰਾਬ ਹੋ ਗਈ। ਹਾਂਜੀ ਸਰ।
ਤਾਂ ਕਿੰਨਾ ਕੁ ਨੁਕਸਾਨ ਸਮਝਦੇ ਹੋ ਅਗਲਾ ਤਾਂ ਕਰਕੇ ਚਲਾ ਗਿਆ?
ਨੁਕਸਾਨ ਹੀ ਹੈ ਸਰ, ਬਿਜ਼ਨਸ ਨੂੰ ਤਾਂ ਨੁਕਸਾਨ। ਉਸ ਤੋਂ ਬੜੀ ਬਾਤ ਇਹ ਹੈ ਕਿ ਜਿਹੜੀ ਜਾਨੀ ਮਾਲ ਦਾ ਕੋਈ ਨੁਕਸਾਨ ਨਹੀਂ ਹੋਇਆ, ਇਹ ਬਸ ਸ਼ੁਕਰ ਕਰੋ ਕਿ ਕੋਈ ਕਿਸੇ ਬੰਦੇ।
ਕੋਈ ਗੱਡੀ ਆ ਕੇ ਵੱਜੀ ਸੀਗੀ? ਕੋਈ CCTV ਵਗੈਰਾ ਆਈ?
ਹਾਂ ਸਰ, ਅਸੀਂ ਅਸੀਂ ਆਪਣੀ ਦੁਕਾਨ ਦੇ ਕੈਮਰੇ ਤੇ ਚੈੱਕ ਕੀਤਾ, ਕੋਈ ਵਾਈਟ ਕਲਰ ਦੀ SUV ਗੱਡੀ ਹੈ।
ਜੀ।
ਉਹਨੂੰ ਅੱਗੇ ਪੁਲਿਸ ਹੀ ਕਿਸੇ ਕੈਮਰੇ ਤੋਂ ਚੈੱਕ ਕਰਕੇ ਦੱਸ ਸਕਦੀ ਹੈ ਨੰਬਰ ਵਗੈਰਾ ਕਿਹਦਾ ਹੈ, ਕਿਉਂ ਹੋਇਆ। Thank you.
Incident ਹੋਇਆ ਹੈਗਾ?
ਇਹ ਇੰਸੀਡੈਂਟ ਜਿਹੜਾ ਹੋਇਆ 12:30 ਵਜੇ ਹੋਇਆ, ਕੋਈ ਗੱਡੀ ਵੱਜੀ ਆ ਤੇ ਹੁਣ ਚੱਲ ਰਿਹਾ ਕੰਮ, ਚੱਲ ਰਿਹਾ ਬੜੇ ਜੋਰਾਂ ਸ਼ੋਰਾਂ ਤੇ, ਫਿਰ ਵੀ 3-4 ਘੰਟੇ ਲੱਗਣਗੇ। ਇਹਨਾਂ ਨੂੰ ਦੁਕਾਨਦਾਰਾਂ ਨੂੰ ਆਸ਼ਵਾਸਨ ਦਿੱਤਾ ਕਿ ਜਲਦੀ ਤੋਂ ਜਲਦੀ ਕੋਸ਼ਿਸ਼ ਕਰਾਂਗੇ ਕੰਮ ਖਤਮ।